ਪੀੜਤਾਂ ਨੂੰ ਮਿਲਣ ਦੇ ਲਈ ਆਉਣਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਰਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹਲਾਈਤਾਂ ਦਾ ਜਾਇਜ਼ਾ ਲੈਣ ਤੋਂ ਪਹਿਲਾਂ ਹੀ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਵੱਡੇ ਸਵਾਲ ਖੜੇ ਕਰ ਦਿੱਤੇ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਆਉਣ ਜ਼ਰੂਰ ਪਰ ਕੁਝ ਦੇ ਕੇ ਨਾ ਜਾਣ ਦਰਅਸਲ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਕਰਕੇ ਹਾਲਾਤ ਬਣੇ ਨੇ ਉਸ ਦੇ ਕਰਕੇ ਜੋ ਬਾਕੀ ਸੂਬਿਆਂ ਦੇ ਭਾਵੇਂ ਮੁੱਖ ਮੰਤਰੀ ਨੇ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀ ਇਹ ਹੁਣ ਹੌਲੀ-ਹੌਲੀ ਬਿਆਨ ਆਉਣੇ ਸ਼ੁਰੂ ਹੋ ਚੁੱਕੇ ਜੇਕਰ ਗੁਆਹ ਦੀ ਗੱਲ ਕੀਤੀ ਜਾਵੇ ਗੁਆਹ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਕਰੋੜਾ ਰੁਪਏ ਦਾ ਐਲਾਨ ਪੰਜਾਬ ਦੇ ਹੜਪੀੜਤ ਲੋਕਾਂ ਦੇ ਲਈ ਕਰ ਦਿੱਤਾ ਤਾਂ ਕੇਂਦਰੀ ਗ੍ਰਹਿ ਮੰਤਰੀ ਮਿਤ ਸ਼ਾ ਵੀ ਆਏ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਵੀ ਆਏ ਤਾਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪੰਜਾਬ ਆਉਣਗੇ ਤਾਂ ਇਸ ਨੂੰ ਲੈ ਕੇ ਹਰਪਾਲ ਚੀਮਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਕਿ ਦਰਅਸਲ ਹਰਪਾਲ ਚੀਮਾ ਦੇ ਵੱਲੋਂ ਰਾਹਤ ਸਮੱਗਰੀ ਉਹਨਾਂ ਦੇ ਦਿਰਬਾ ਦਫਤਰ ਤੋਂ ਹੜਪੀੜਤਾਂ ਦੇ ਲਈ ਭੇਜੀ ਗਈ ਉਸ ਵੇਲੇ ਇਹ ਬਿਆਨ ਦਿੱਤਾ ਗਿਆ ਇੱਕ ਵਾਰ ਉਹ ਸੁਣਾਉਣੀ ਹੈ ਤੁਹਾਨੂੰ ਹਰਪਾਲ ਚੀਮਾ ਦਾ ਬਿਆਨ ਕੀ ਕੁਝ ਕਹਿ ਰਹੇ ਨੇ ਨੇ ਜਿੱਥੇ ਵੀ ਹੜ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ ਪਹਿਲਾਂ ਛੋਟੀ ਪੈਕਿੰਗ ਕੀਤੀ ਆ ਹੁਣ ਜਿਹੜੀ ਡਬਲ ਅਸੀਂ ਪੈਕਿੰਗ ਕਰ ਰਹੇ ਹਾਂ ਤਾਂ ਕਿ ਜਿੱਥੇ ਜਿੱਥੇ ਵੀ ਹੜ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਹੁੰਚਾਇਆ ਜਾਵੇ ਜਿਹਦੇ ਵਿੱਚ ਚਾਪਤੀ ਵੀ ਆ ਹਰ ਚੀਜ਼ ਜਿਹੜੀ ਮੈਂ ਸੰਬੰਧਾ ਕਰੇ ਲੂ ਸਾਡੇ ਬਰਤਨ ਜੋਗਲੀ ਆ ਪਰਿਵਾਰ ਦੇ ਬਰਤਨ ਜੋਗ ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਪੈਕੇਟ ਬਣਾਏ ਗਏ ਨੇ ਕਿ ਅਸੀਂ ਸਾਰੇ ਹਲਕਾ ਦੜਬਾ ਦੇ ਪਿੰਡਾਂ ਤੇ ਜਿੱਥੇ ਤੇੜਾ ਇਸ ਉੱਥੇ ਹੀ ਪੰਡਾਂਗੇ ਔਰ ਜਿਹੜਾ ਉਸ ਤੋਂ ਬਾਅਦ ਬਚ ਗਿਆ ਉਹ ਦੂਜੇ ਹਲਕਿਆਂ 'ਚ ਵੀ ਭੇਜਾਂਗੇ ਔਰ ਲਗਾਤਾਰ ਰਸਤਾ ਨੇ ਜਿਹੜੀਆਂ ਸਾਡਾ ਸਮਾਨ ਜਿਹੜਾ ਹੈਗਾ ਖਾਦ ਸਮਾਨ ਜਿਹੜਾ ਹੈਗਾ ਉਹ ਸਾਰੀ ਸੰਗਤ ਹਲਕਾ ਦੜਬਾ ਦੀ ਸਾਰੇ ਆਮ ਆਦਮੀ ਪਾਰਟੀ ਦੇ ਮੈਂਬਰ ਤੇ ਸਰਪੰਚ ਪੰਚ ਐਮਸੀ ਸਹਿਬਾਨ ਸਾਰੇ ਪੁਛਾ ਰਹੇ ਨੇ ਸੁਭਾਸ਼ ਸਾਹਿਬਿੰਦਾਂ ਸਾਰਿਆਂ ਦਾ ਬਹੁਤ ਇੱਕ ਚੰਗਾ ਪ੍ਰਾਰਲਾਗਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੂਗਾ ਕਿ ਲਗਾਤਾਰ ਜਿਹੜਾ ਰਾਹਤ ਕਾਰਜਾਂ ਜੁਟੇ ਹੋਏ ਨੇ ਕਿ ਲਗਾਤਾਰ ਗਰੀਬ ਗੁਰਬੇਰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਸਾਰੀ ਸੰਗਤ ਦਾ ਵੀ ਧੰਨਵਾਦ ਆਮ ਆਦਮੀ ਪਾਰਟੀ ਦੇ ਵੋਲੰਟੀਅਰਾਂ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਚੁਣੇ ਹੋਏ ਨਮਾਇਦੇ ਨੇ ਐਮਸੀ ਨੇ ਚੇਅਰਮੈਨ ਨੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਗਰਾਊਂਡ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਹੜਪੀੜਤਾਂ ਦਾ ਦੁੱਖ ਜਾਨਣ ਦੇ ਲਈ ਪਹੁੰਚਦੇ ਰਹੋਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਸਰ ਦੇਖੋ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਨੇ ਕਿਤਰੇ ਕਿਤੇ ਸੁਧਰਨਗੇ ਅ ਅੱਜ ਥੋੜਾ ਪਾਣੀ ਕਈ ਹਲਕਿਆਂ ਚ ਘਟਿਆਗਾ ਅ ਸੋ ਮੈਨੂੰ ਆਸ ਹੈ ਕਿ 1-2 ਦਿਨਾਂ ਚ ਨਾਰਮਲ ਹਾਲਤ ਬਣਦੇ ਨਜ਼ਰ ਆਉਣਗੇ 2-3 ਦਿਨਾਂ ਚ ਹੋਰ ਪਾਣੀ ਘਟਜੂਗਾ ਫਿਰ ਜਿਹੜਾ ਕਾਫੀ ਸਾਰੀ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ ਨਾਲੇ ਇਹ ਨਹੀਂ ਕਿ ਪ੍ਰਬੰਧ ਹੋਣੀ ਰੁਕ ਗਿਆ ਇਹ ਤਾਂ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ ਰੇਤਾਗਾ ਉਹ ਖੇਤਾਂ ਚ ਆ ਗਿਆ ਉਹਨੂੰ ਚਕਾਉਣ ਦਾ ਪ੍ਰਬੰਧ ਕਰਨਾ ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾਂ 'ਚ ਸੇਲਟ ਆ ਗਈ ਜਾਂ ਜਿਹਨੂੰ ਆਪਾਂ ਰੇਤਾ ਘੇ ਰੇਤਾ ਆ ਗਿਆ ਉਹਨੂੰ ਚੱਕਵਾਓ ਸੋ ਅੱਜ ਹੀ ਮੈਂ ਮਨਜੋਗ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈਗੀ ਸੋ ਆਉਣ ਵਾਲੇ ਜਿਹੜੀ ਸਾਡੀ ਮੀਟਿੰਗ ਹੈ ਕੈਬਨਿਟ 'ਚ ਉਹਦੇ ਅਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਯੋਗ ਬਣਾਵਾਂਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤਾਂ 'ਚੋਂ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਜਾਈ ਕਰ ਸਕਣ ਸੋ ਬਿਲਕੁਲ ਪੰਜਾਬ ਸਰਕਾਰ ਹੜਪੀੜਤ ਚ ਹੈ ਕਿਸਾਨ ਆ ਮਜ਼ਦੂਰ ਆ ਵਪਾਰੀ ਆ ਜਿਹਦਾ ਵੀ ਨੁਕਸਾਨ ਹੋਇਆ ਉਹਦੇ ਨਾਲ ਡਟ ਕੇ ਖੜੀ ਆ ਅਸੀਂ ਆਉਣ ਵਾਲੇ ਸਮੇਂ ਚ ਮੁਆਵਜ਼ਾ ਜਿਹੜਾ ਵੰਡਾਂਗੇ ਕਿਉਂਕਿ ਸੀਐਮ ਸਾਹਿਬ ਬਾਵਾਰ ਨੇ ਬੜੇ ਜਲਦੀ ਉਹ ਇੱਕ ਦੋ ਦਿਨਾਂ ਚ ਅ ਚੁੱਟੀ ਮਿਲ ਜੂ ਉਹਨਾਂ ਨੂੰ ਕਰਿਆ ਉਹਨਾਂ ਤੇ ਉਸ ਬਾਅਦ ਰਾਹਤ ਕਾਰਜ ਜਿਹੜੇ ਨੇਗੇ ਉਹ ਹੋਰ ਤੇਜ਼ ਹੋ ਜਾ। ਸੁਖਵੀਰ ਸਿੰਘ ਬਾਦਲ ਕਹਿ ਰਹੇ ਨੇ ਜੀ ਕਿ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ ਉਹਨਾਂ ਦੇ ਵਿੱਚ ਅਸੀਂ ਮਾਨਲੀ ਮਦਦ ਵੀ ਦੇ ਰਹੇ ਆ ਔਰ ਜਿਹੜੀ ਸੇਵਾ ਕਹਿੰਦੇ ਉਹ ਕਾਲੀ ਦਾ ਲਾਊਗੀ ਜ਼ਮੀਨਾਂ ਪੱਧਰ ਕਰਨ ਦੇ ਲਈ ਕਹਿੰਦੇ ਪੰਜਾਬ ਦੇ ਵਿੱਚੋਂ ਟਰੈਕਟਰ ਨੇ ਜਿਹੜੇ ਵੱਡੇ ਪੱਧਰ ਤੇ ਕਹਿੰਦੇ ਅਸੀਂ ਲੈ ਕੇ ਆਵਾਂਗੇ ਜੀ ਇਸ ਨੂੰ ਕਿਵੇਂ ਦੇਖ ਦੂੰ। ਅ ਦੇਖੋ ਕਈ ਬੰਦੇ ਪੈਸੇ ਫੜਾ ਕੇ ਜਿਹੜੀ ਬੰਦ ਕਰਨ ਦਾ ਟਾਂਗ ਰੱਖਦੇ ਰਹਿੰਦੇ ਨੇਗੇ ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਸਾਡੇ ਸਾਰੇ ਸਾਥੀਆਂ ਨੇ ਜਿੰਨੇ ਸਾਡੇ ਸਾਥੀ ਖੜੇ ਨੇ ਖੁਦ ਮੈਂ ਸਾਡੀ ਸਮੁੱਚੀ ਟੀਮ ਨੇ ਅਸੀਂ ਖੁਦ ਜਾਇਕ ਕੀਤੀ ਆ ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟ ਨਹੀਂ ਕੀਤਾ ਹੈਗਾ ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਖਚਾਲੋ ਉਹ ਨੂੰ ਦੇ ਦੇ ਖਚਾਲੋ ਸਾਡੀ ਸਾਰੀ ਟੀਮ ਲਗਾਤਾਰ ਜਾਰੀ ਆ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਐਮਐਲਏ ਸਾਰੇ ਚੇਅਰਮੈਨ ਸਾਰੇ ਵਰਕਰ ਆਪਣੀਆਂ ਜੇਬਾਂ ਤੋਂ ਵੀ ਪੈਸੇ ਖਰਚ ਕਰ ਰਹੇ ਨੇਗੇ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਔਰ ਲੋਕਾਂ ਤੋਂ ਵੀ ਸਹਦੋਂ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ ਔਰ ਇਸ ਦੇ ਨਾਲ ਦੀ ਨਾਲ ਅਸੀਂ ਸਾਰੀਆਂ ਐਨਜੀਓਜ਼ ਕਲੱਬ ਸਰਪੰਚ ਐਮਸੀ ਉਹਨਾਂ ਨੂੰ ਪ੍ਰਯੋਗ ਕਰਕੇ ਲੈ ਕੇ ਜਾ ਰਹੇ ਉਹ ਵੀ ਸਾਰੇ ਜਿਹੜੇ ਵੈਸਾ ਵੰਦਾ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਗੇ ਇਹ ਦੇਸ਼ ਦਾ ਖਲੋਤਾ ਸੂਬਾਗਾ ਜਿਹੜਾ ਆਪਣੇ ਨਾਲ ਦੇ ਇਹ ਵਿਅਕਤੀ ਨੂੰ ਨਾਲ ਦੇ ਗਵਾਂਟੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਹੈਗਾ ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਆਪਣੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਉਹਦੇ ਨਾਲ ਡਟ ਕੇ ਖੜਦਾ ਕੋਈ ਵੀ ਮਸੀਬਤ ਹੋਵੇ ਇਹ ਤਾਂ ਬਹੁਤ ਵੱਡੀ ਮਸੀਬਤ ਆਈ ਛੋਟੀ ਤੋਂ ਛੋਟੀ ਮਸੀਬਤ ਵੀ ਕੱਢਦੇ ਨੇ ਵੱਡੀ ਤੋਂ ਵੱਡੀ ਮਸੀਬਤ ਦੇ ਵਿੱਚ ਵੀ ਕੱਢਦੇ ਨੇ ਸੋ ਸਾਰੇ ਅਸੀਂ ਪੰਜਾਬੀ ਮੈਂ ਸਮਝਦਾ ਇਸ ਹੜ੍ਹ ਫੀਟਾਂ ਦੀ ਪੀੜਤ ਜਿਹੜੀ ਮਸੀਬਤ ਆਈ ਆ ਉਹਦੋਂ ਇਕੱਠੇ ਹੋ ਕੇ ਇੱਕ ਜੋ ਟੋ ਕੇ ਜਿਹੜਾ ਨਿਪਟਾ ਗਏ ਪ੍ਰਧਾਨ ਮੰਤਰੀ ਆ ਰਹੇ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰਾ ਕਰਨ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ ਪੰਜਾਬ ਦੇਸ਼ ਦਾ ਸੂਬਾਗਾ ਪਰ ਲੇਕਿਨ ਬਹੁਤ دیر ਹੋ ਚੁੱਕੀ ਆ ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾਗਾ ਉਹ اعلان ਦੇਣਾ ਚਾਹੀਦਾਗਾ ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਾ ਚੜ ਆਇਆ ਸੀ ਉਸ ਤੋਂ ਬਾਅਦ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇ ਕਿ ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਘੱਗੜ ਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤਾਂ ਵੀ 3 ਫੁੱਟ ਉੱਤੇ ਚੱਲ ਰਿਹਾਗਾ ਪਰ ਲੇਕਿਨ ਮੈਂ ਸਮਝਦਾ ਮੈਂ ਤਾਂ ਪ੍ਰਮਾਤਮਾ ਦੀ ਧੰਨਵਾਦ ਕਰੂਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ ਸੋ ਹੜ੍ਹਾਂ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆਗਾ ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾਗਾ ਕਿ ਸਾਡੇ ਸੂਬੇ ਦੇ ਨਾਲ ਇਨਸਾਫ ਕਰਨ ਔਰ ਤਰੰਤ ਜਿਹੜਾ ਪੈਸਾ ਉਹ ਜਾਰੀ ਕਰਨ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਆਂਗੇ ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾਗਾ ਉਹ ਜਦੋਂ ਗਰਦਾਵੀਆਂ ਹੋ ਕੇ ਆ ਗਈਆਂ ਬੜੇ ਸਾਰੇ ਅਫਸਰ ਲਾਏ ਹੋਏ ਨੇਗੇ ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਇੱਕ ਇੱਕ ਪਿੰਡ ਦੇ ਇੱਕ ਅਫਸਰ ਇੱਕ ਪਿੰਡ ਲਈ ਲੈਸਟਡ ਅਫਸਰ ਤਾਂ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਉਹਦਾ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫਿਟ ਕਰ ਲਵੇ ਉਹ ਦੂਬਾਰ ਜਿਹੜਾ ਉਹ ਮਾਫੀ ਅਸੀਂ ਜਾਰੀ ਕਰੀਏ। ਬਹੁਤ ਸਾਰੇ ਕੋ ਮੈਨੂ ਸਮਝ ਨਹੀਂ ਉਹਦੀ ਝੂਠ ਬੋਲਣ ਦੀ ਭਾਰਤੀ ਜਨਤਾ ਪਾਰਟੀ ਕਿਉਂ ਆਦੀ ਆ। ਕੋਈ ਇਸ ਤਰ੍ਹਾਂ ਦਾ ਫੰਡ ਰੀਲਿਸ ਨਹੀਂ ਹੋਇਆ ਜੇ ਰੀਲਿਸ ਹੋਇਆ ਹੁੰਦਾ ਤਾਂ ਰੋਲਾ ਪਾ ਕੇ ਚੈੱਕ ਭੇਜਦੇ। ਜਿਹੜੇ ਸਾਡੇ ਗਵਾਂਡੀ ਦੇ ਸੂਬੇ ਨੇ ਉਹ 5 ਕਰੋੜ ਰੁਪਏ ਦਾ ਚੈੱਕ ਜੇ ਦਿੰਦੇ ਨੇ ਤਾਂ ਪੂਰੀ ਮੀਡੀਆ ਬਰੀਫਿੰਗ ਕਰਕੇ ਫਿਰ ਭੇਜਦੇ ਨੇ ਸੈਂਟਰ ਚੁਪ ਚਾਪ ਕਿਵੇਂ ਭੇਜ ਦੇਗਾ। ਸੋ ਉਹ ਝੂਠ ਬੋਲਣਾ ਬੰਦ ਕਰਨ। ਤੁਸੀਂ ਦੇਖੋਗੇ ਛੋਟਾ ਛੋਟਾ ਜੇ ਕੋਈ ਕਿਤੇ 50 ਹਜ਼ਾਰ ਜਾਂ ਲੱਖ ਦਿੰਦਾ ਉਹ ਵੀ ਉਹਦੀ ਫ ਰੋਸਤਾ ਪੇ ਜੋ ਲੋਕਾਂ ਦਾ ਜਿਹੜਾ ਮਦਦ ਕਰੋ ਇਹ ਜਿਹੜਾ ਸਮਾਗਾ ਉਹ ਰਾਜਨੀਤੀ ਕਰਨ ਤਾਂ ਨਹੀਂ ਗਾ ਰਾਜਨੀਤੀ ਬਾਤ ਕਰ ਲਵਾਂਗੇ ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਸਮਾਂ ਪਿਛਲੇ ਦਿਨੀ ਬਰਸਾਤਾ ਦੌਰਾਨ ਜੀ ਕਈ ਘਰ ਡੈਮੇਜ ਹੋਏ ਸੀਗੇ ਜਿ ਉਹਨਾਂ ਦੀ ਵੀ ਕੁਝ ਤੁਹਾਡੀ ਟੀਮ ਵੱਲੋਂ ਮਦਦ ਕੀਤੀ ਗਈ ਆ ਪੈਸਾ ਮੰਨਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ ਇਹ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਨਾਲ ਹੀ ਹਰਪਾਲ ਚੀਮਾ ਖੁਦ ਰਾਸ਼ਨ ਸਮਗਰੀ ਪੈਕ ਕਰਦੇ ਹੋਏ ਵੀ ਇੱਥੇ ਨਜ਼ਰਾ ਇਤਾਜ ਲੋੜ ਹੈ ਸਿਆਸਤਦਾਨਾਂ ਨੂੰ ਵੀ ਸਿਆਸਤ ਤੋਂ ਉੱਪਰ ਉੱਠ ਕੇ ਹੜਪੀੜਤਾ ਦੀ ਮਦਦ ਕਰਨ ਦੀ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਕਲਾਕਾਰ ਅਦਾਕਾਰ ਬਾਲੀਵੁੱਡ ਦੇ ਐਕਟਰ ਐਕਟ੍ਰੈਸ ਹੱਕ ਦੇ ਵਿਚਾਰ ਰਹੇ ਨੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਨਾਲ ਹੀ ਹਰਪਾਲ ਚੀਮਾ ਖੁਦ ਰਾਸ਼ਨ ਸਮਗਰੀ ਪੈਕ ਕਰਦੇ ਹੋਏ ਵੀ ਇੱਥੇ ਨਜ਼ਰ ਆਇਆ ਇਤਾਜ ਲੋੜ ਹੈ ਸਿਆਸਤਦਾਨਾਂ ਨੂੰ ਵੀ ਸਿਆਸਤ ਤੋਂ ਉੱਪਰ ਉੱਠ ਕੇ ਹੜਪੀੜਤਾ ਦੀ ਮਦਦ ਕਰਨ ਦੀ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਕਲਾਕਾਰ ਅਦਾਕਾਰ ਬਾਲੀਵੁੱਡ ਦੇ ਐਕਟਰ ਐਕਟ੍ਰੈਸ ਹੱਕ ਦੇ ਵਿਚਾਰ ਰਹੇ ਨੇ ਪੰਜਾਬੀਆਂ ਦੇ ਤਾਂ ਵਾਕੇ ਹੀ ਮਨ ਨੂੰ ਖੁਸ਼ੀ ਜ਼ਰੂਰ ਹੁੰਦੀ ਆ ਕਿ ਪੰਜਾਬ ਦੇ ਇਹ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਨਾਲ ਹੀ ਹਰਪਾਲ ਚੀਮਾ ਖੁਦ ਰਾਸ਼ਨ ਸਮਗਰੀ ਪੈਕ ਕਰਦੇ ਹੋਏ ਵੀ ਇੱਥੇ ਨਜ਼ਰ ਆਏ ਤਾਂ ਅੱਜ ਲੋੜ ਹੈ ਸਿਆਸਤਦਾਨਾਂ ਨੂੰ ਵੀ ਸਿਆਸਤ ਤੋਂ ਉੱਪਰ ਉੱਠ ਕੇ ਹੜਪੀੜਤਾ ਦੀ ਮਦਦ ਕਰਨ ਦੀ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਕਲਾਕਾਰ ਅਦਾਕਾਰ ਬਾਲੀਵੁੱਡ ਦੇ ਐਕਟਰ ਐਕਟ੍ਰੈਸ ਹੱਕ ਦੇ ਵਿਚਾਰ ਰਹੇ ਨੇ ਪੰਜਾਬੀਆਂ ਦੇ ਤਾਂ ਵਾਕਈ ਹੀ ਮਨ ਨੂੰ ਖੁਸ਼ੀ ਜ਼ਰੂਰ ਹੁੰਦੀ ਆ ਕਿ ਪੰਜਾਬ ਦੇ ਇਹ ਲੋਕ ਪੰਜਾਬ